ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਘੇਰੇ ਦੇ ਉੱਪਰ ਤਿੰਨਾਂ ਸਾਈਡਾਂ ਤੇ ਗੁੰਮ ਕਰਕੇ ਲੈਸ ਨੂੰ ਲਗਾਵਾਂਗੇ। ਜਿੱਥੇ ਆਪਾਂ ਲੈਸ ਲਗਾਣੀ ਆ ਚਾਕਾਂ ਤੇ ਤੇ ਘੇਰੇ ਤੇ, ਉੱਥੇ ਆਪਾਂ ਨਿਸ਼ਾਨ ਲਗਾ ਲਿਆ ਵਾ। ਇਸੇ ਨਿਸ਼ਾਨ ਦੇ ਉੱਤੇ ਆਪਾਂ ਲੈਸ ਨੂੰ ਲਗਾਵਾਂਗੇ। ਲੈਸ ਨੂੰ ਆਪਾਂ ਕਮੀਜ਼ ਦੇ ਉੱਪਰ ਪੁੱਠੀ ਕਰਕੇ ਰੱਖਾਂਗੇ ਤੇ ਜਿੱਥੇ ਆਪਾਂ ਨਿਸ਼ਾਨ ਲਗਾਇਆ ਵਾ ਉਹਦੇ ਉੱਪਰ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਲੈਸ ਨੂੰ ਲਗਾ ਲਿਆ ਵਾ। ਹੁਣ ਚੂਕਾਂ ਵਾਲੇ ਕੱਪੜੇ ਨੂੰ ਫੋਲਡ ਕਰਕੇ ਇਸ ਦੇ ਉੱਪਰ ਰੱਖਾਂਗੇ। ਚਾਕਾਂ ਤੇ ਇੱਕ ਪਾਸੇ ਸਿਲਾਈ ਲਾ ਲਈ ਆ। ਹੁਣ ਘੇਰੇ ਵਾਲੇ ਕੱਪੜੇ ਨੂੰ ਉੱਪਰ ਨੂੰ ਫੋਲਡ ਕਰਕੇ ਕਿਨਾਰੇ ਤੇ ਸਿਲਾਈ ਲਾਵਾਂਗੇ। ਜਦੋਂ ਆਪਾਂ ਪਾਈਪਿੰਗ ਵਾਲੀ ਸਿਲਾਈ ਲਾ ਲੈਂਦੇ ਆ, ਹੁਣ ਇਹਦੀਆਂ ਆਪਾਂ ਜਿਹੜੀਆਂ ਨੁੱਕਰਾਂ ਵਾ, ਇਸ ਨੂੰ ਵੀ ਆਪਾਂ ਗੁੰਮ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਘੇਰੇ ਵਾਲੇ ਕੱਪੜੇ ਨੂੰ ਉੱਪਰ ਨੂੰ ਫੋਲਡ ਕਰਕੇ ਪਾਈਪਿੰਗ ਵਾਲੀ ਸਿਲਾਈ ਦੇ ਉੱਤੇ ਦੁਬਾਰਾ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਚੂਕਾਂ ਦੇ ਉੱਤੇ ਗੁੰਮ ਸਿਲਾਈ ਲਾ ਲਈ ਆ। ਇਸੇ ਤਰ੍ਹਾਂ ਆਪਾਂ ਹੁਣ ਦੂਜੇ ਪਾਸੇ ਵੀ ਸਿਲਾਈ ਲਾਵਾਂਗੇ। ਹੁਣ ਇਸ ਨੂੰ ਆਪਾਂ ਕੱਚਾ ਪਾਵਾਂਗੇ। ਇਸ ਤਰ੍ਹਾਂ ਆਪਾਂ ਬਿਨਾਂ ਜੋੜ ਲਗਾਏ ਚਾਕਾਂ ਉੱਤੇ ਤੇ ਘੇਰੇ ਤੇ ਗੁੰਮ ਲੈਸ ਲਾ ਲਈ ਆ। ਜੇਕਰ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।